SAT SHREE AAKAL ji, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਇਹ ਵੈਲਵਟ ਦੇ ਸੂਟ ਆਉਣਗੇ ਜੀ, ਫਰੋਕ ਸੂਟ ਨੇ, ਦੋ ਕਲਰ ਹੈ ਇਹਦੇ ਵਿੱਚ, ਤੁਸੀਂ ਪਲਾਜੋ ਸੂਟ ਵੀ ਬਣਾ ਸਕਦੇ ਹੋ। ਤੇ ਇਹ ਵੈਲਵਟ ਦੀ ਸ਼ਰਟ ਆਵੇਗੀ ਜੀ ਤੇ ਵੈਲਵਟ ਦੀ ਬਾਟਮ ਆ, ਬਾਟਮ ਤੇ ਵਰਕ ਕੀਤਾ ਹੋਇਆਗਾ ਤੇ ਇਹਦੇ ਵਿੱਚ ਤਿੰਨ ਡਿਜ਼ਾਈਨ ਆ। ਇਹਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆਗਾ। ਇਹ ਜਾਂ ਬੇਸ ਆਉਣਗੇ ਜੀ, ਆਲ ਓਵਰ ਸੂਟ ਨੇ, ਚਨੌਨ ਦੁਪੱਟਾ ਹੋਵੇਗਾ ਤੇ ਵਰਕ ਕੀਤਾ ਹੋਇਆਗਾ। ਤੇ ਇਹ ਸਿੰਗਲ ਪੀਸ ਹੈ, ਟੈਬੀ ਸਿਲਕ ਦਾ ਆਵੇਗਾ, ਪੈਚ ਵਰਕ ਤੇ ਹੈਂਡ ਵਰਕ ਕੀਤਾ ਹੋਇਆ, ਚਨੌਨ ਦੁਪੱਟਾ ਗਾ। ਇਹ ਸ਼ਿਮਰ ਬੇਸ ਆਉਣਗੇ ਜੀ ਤੇ ਸ਼ਿਮਰ ਦੀ ਸ਼ਰਟ, ਪਲੇਨ ਬਾਟਮ ਲੱਗੀ ਹੋਵੇਗੀ ਤੇ ਸ਼ਿਮਰ ਬੇਸ ਦੁਪੱਟਾ ਆਵੇਗਾ। ਇਹ ਵਾਲੇ ਸੂਟ ਵੀ ਸ਼ਿਮਰ ਬੇਸ ਆਉਣਗੇ ਜੀ, ਬਨਾਰਸੀ ਬਾਟਮ ਲੱਗੀ ਹੋਈ ਹੈ, ਚਨੌਨ ਦੁਪੱਟਾ ਹੋਵੇਗਾ ਤੇ ਹੈਂਡ ਵਰਕ ਕੀਤਾ ਹੋਇਆਗਾ। ਇਹ ਕਰਸ਼ ਟਿਸ਼ੂ ਦਾ ਆਵੇਗਾ ਜੀ ਤੇ ਪਲੇਨ ਬਾਟਮ ਆ, ਚਨੌਨ ਦੁਪੱਟਾ, ਸਿੰਗਲ ਪੀਸ ਹੈ, ਇਹਦੇ ਵਿੱਚ ਹੈਂਡ ਵਰਕ ਕੀਤਾ ਹੋਇਆਗਾ ਤੇ ਇਹਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆਗਾ। ਇਹ ਵਾਲੇ ਸੂਟ ਪਿਓਰ ਕਰੇਪ ਦੇ ਆਉਣਗੇ ਜੀ, ਹੈਂਡ ਵਰਕ ਕੀਤਾ ਹੋਇਆਗਾ ਤੇ ਚਨੌਨ ਦੁਪੱਟਾ ਗਾ, ਆਲ ਓਵਰ ਸੂਟ ਆ ਤੇ ਇਹਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਇਹਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਉਸ ਦੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਵੈਲਵਟ ਦੇ ਆਉਣਗੇ ਜੀ, ਹੈਂਡ ਵਰਕ ਕੀਤਾ ਹੋਇਆਗਾ ਤੇ ਇਹ ਵਾਲੇ ਵਿਦਆਊਟ ਦੁਪੱਟੇ ਤੋਂ ਆਉਣਗੇ, ਚਾਰ ਪੰਜ ਕਲਰ ਮਿਲ ਜਾਣਗੇ। ਇਹਦਾ ਰੇਟ ਵੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਉਸ ਦੇ ਅਕੋਰਡਿੰਗ ਤੁਸੀਂ ਆਰਡਰ ਬੁੱਕ।